ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਨਿਹੰਗ ਖਾਂ ਦੇ ਘਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਬਚਿੱਤਰ ਸਿੰਘ ਨੂੰ ਛੱਡ ਕੇ ਗਏ ਸੀ ਤੇ ਉਹਨਾਂ ਦੇ ਨਾਮ ਤੇ ਗੁਰੂ ਘਰ ਸੁਸ਼ੋਭਿਤ ਹੈ। ਤੇ ਅੱਜ ਅਸੀਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਸਾਡਾ ਜਿਹੜਾ ਪਰਿਵਾਰ ਆ, ਮੇਰੇ ਪਹਿਲਾਂ ਜਿਹੜੇ ਦਾਦੇ ਨੇ, ਨਾਨੇ ਨੇ, ਉਹ ਬੜੇ ਸਮੇਂ ਤੋਂ ਆਪਣੇ ਕਾਲਸਾਂ ਤੋਂ ਰਸਦ ਵਸਦ ਦੀ ਸੇਵਾ ਜੋ ਇਕੱਠੀ ਕਰਕੇ ਲੈ ਕੇ ਜਾਂਦੇ ਆ ਸੇਵਾ ਵਾਸਤੇ, ਕਿਉਂਕਿ ਕੱਲ੍ਹ ਤੋਂ ਅਖੰਡ ਪਾਠ ਉੱਥੇ ਆਰੰਭ ਨੇ, ਜਿਨ੍ਹਾਂ ਦੇ ਕੱਲ੍ਹ ਨੂੰ 7 ਤਰੀਕ ਨੂੰ ਭੋਗ ਪਾਏ ਜਾਣੇ ਨੇ ਅਤੇ ਉਸ ਤੋਂ ਉਪਰੰਤ ਰਾਤ ਦੇ ਦੀਵਾਨ ਹੁੰਦੇ ਨੇ ਉਸ ਜਗ੍ਹਾ ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਅੱਜ ਮੇਰੇ ਨਾਲ ਮੇਰੇ ਬਾਪੂ ਜੀ, ਉਹਨਾਂ ਨੇ ਆਖਿਆ ਸੀ ਵੀ ਤੁਸੀਂ ਨਾਲ ਜਾਣਾ ਵਾ। ਚਲੋ ਸਮਾਂ ਤੇ ਚਲੋ ਹੁੰਦਾ ਨਹੀਂ, ਵਾਹਿਗੁਰੂ ਆਪ ਹੀ ਲੈ ਕੇ ਜਾਣ ਵਾਲੇ ਨੇ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਰਸਦ ਵਸਦ ਦੀ ਸੇਵਾ ਕਰਨ ਵਾਸਤੇ, ਕਿਉਂਕਿ ਕੱਲ੍ਹ ਨੂੰ ਉੱਥੇ ਲੰਗਰ ਜਿਹੜਾ ਉਹ ਬਣੇਗਾ ਸੰਗਤਾਂ ਵਾਸਤੇ, ਬਹੁਤ ਭਾਰੀ ਇਕੱਠ ਹੁੰਦਾ। ਤੇ ਤੁਹਾਨੂੰ ਵੀ ਆਜੋ ਦਰਸ਼ਨ ਕਰਾਉਂਦੇ ਆ, ਚਲੋ ਆਪਾਂ ਚੱਲਦੇ ਹਾਂ। ਇਹ ਆਪਣੇ ਬਾਪੂ ਜੀ ਨੇ ਤੇ ਇਹ ਆਪਾਂ ਦੁੱਧ ਰੱਖ ਲਿਆ, ਮਗਰ ਵੀ ਦੁੱਧ ਖਾਸਾ ਪਿਆ ਹੋਇਆ ਤੇ ਦੋ ਤਿੰਨ ਥੈਲੇ ਨੇਗੇ ਮਗਰ ਰੱਖੇ ਹੋਏ ਸੀਟ ਤੇ। ਤੇ ਬਾਕੀ ਸਬਜ਼ੀ ਆਪਾਂ ਲੈ ਲਈ, ਰਸਦ ਵਸਦ ਬਾਬਾ ਸਾਰੀ ਲੈ ਲਈ ਹਨਾ?
ਹਾਂ, ਸਾਰੀ ਲਈ ਹੈ,
ਹਾਂ, ਚਲੋ ਠੀਕ। ਕਿੱਥੇ ਜਾ ਰਹੇ ਆਪਾਂ?
ਬਾਬੇ ਬਚਿੱਤਰ ਸਿੰਘ ਦੇ ਅਸਥਾਨਾਂ ਤੇ ਜਾ ਰਹੇ ਅਸੀਂ।
ਅਸਥਾਨਾਂ ਤੇ ਜਾ
ਜਿਹਨੇ ਹਾਥੀ ਦਾ ਮੁਕਾਬਲਾ ਕੀਤਾ ਸੀ।
ਜਿਨ੍ਹਾਂ ਨੇ ਹਾਥੀ ਦਾ, ਹਾਂ, ਮੁਕਾਬਲਾ ਕੀਤਾ ਸੀ। ਚਲੋ, ਬਾਪੂ ਸਾਡੇ ਦੀ ਉਮਰ ਜਿਹੜੀ ਆ, ਮੈਨੂੰ ਲੱਗਦਾ ਵੀ 80 ਦੇ ਨੇੜੇ ਹੋ ਗਈ। ਹਾਂ।
ਹਾਂਜੀ।
80 ਦੇ ਨੇੜੇ ਹੋ ਗਈ, 77 ਜਾਂ
ਸਾਡਾ ਬਾਪੂ ਵੀ ਕਰਦਾ ਰਿਹਾ ਪਹਿਲਾਂ, ਇੰਦਰ ਸਿੰਘ।
ਤੇ ਵਾਹਵਾ ਇਹਨਾਂ ਦੀ ਉਮਰ ਹੋ ਗਈ, ਉਹ ਵੀ ਤਾਂ ਵਾਹਿਗੁਰੂ ਦੀ ਕਿਰਪਾ ਵਾ, ਤਕੜੇ ਨੇ, ਕਿਉਂਕਿ ਇਹ ਸਾਈਕਲ ਇਹਨਾਂ ਨੇ ਖਾਸਾ ਚਲਾਇਆ ਵਾ, ਮਿਹਨਤ ਕੀਤੀ ਹੋਈ ਆ। ਤੇ ਚਲੋ ਹੁਣ ਅਸੀਂ ਤਿਆਰ ਆ, ਸਮਾਨ ਸਾਰਾ ਹੀ ਅਸੀਂ ਗੱਡੀ 'ਚ ਰੱਖ ਲਿਆ, ਸਾਰੀ ਰਸਦ ਵਸਦ ਰੱਖ ਲਈ ਤੇ ਹੁਣ ਅਸੀਂ ਚੱਲਦੇ ਆਂ ਤੇ ਤੁਹਾਨੂੰ ਦੱਸਾਂਗੇ ਉੱਥੇ ਜਾ ਕੇ ਵੀ ਕਿੰਨਾ ਸਮਾਂ ਸਾਨੂੰ ਲੱਗਾ ਕਾਲਸਾਂ ਤੋਂ, ਕਾਲਸ ਕਲਾਂ ਤੋਂ ਵੀ ਕਿੰਨਾ ਸਮਾਂ ਲੱਗਾ ਤੇ ਸਾਰੇ ਅਸੀਂ ਕਿੰਨੇ ਰਾਸਤੇ ਵਿੱਚ ਪੜਾਅ ਕੀਤੇ ਜਾਂ ਕਿਤੇ ਅਸੀਂ ਰੁਕਾਂਗੇ। ਵੈਸੇ ਹੋ ਸਕਦਾ ਵੀ ਜਾਂਦੇ ਆ ਚਮਕੌਰ ਸਾਹਿਬ ਅਸੀਂ ਰੁਕੀਏ ਤੇ ਤੁਹਾਨੂੰ ਸਾਰਾ ਪ੍ਰੋਸੈਸ ਅਸੀਂ ਦਿਖਾਉਂਦੇ ਆ। ਓਕੇ ਜੀ, ਚੱਲਦੇ ਆ, ਚਲੋ ਚੱਲੀਏ। ਅਸੀਂ ਚਰਨ ਕਮਲ ਸਾਹਿਬ ਆਏ ਸੀਗੇ, ਇੱਥੋਂ ਅਸੀਂ ਲਿਆ ਰੋਪੜ ਵਾਸਤੇ, ਬਾਬਾ ਬਚਿੱਤਰ ਸਿੰਘ ਦੇ ਅਸਥਾਨਾਂ ਵਾਸਤੇ ਅਸੀਂ ਰੁਮਾਲਾ ਸਾਹਿਬ। ਤੇ ਆ ਕਰ ਲਓ ਦਰਸ਼ਨ ਬਾਹਰੋਂ ਡਿਉਢੀ ਦੇ।
ਵਾਹਿਗੁਰੂ।
ਤੇ ਹੁਣ ਅਸੀਂ ਇੱਥੋਂ ਕਾਰ ਆਪਣੀ ਵਾਪਸ ਲਵਾਂਗੇ।
ਤੇ ਹੁਣ ਅਸੀਂ ਰਵਾਨਾ ਹੁੰਨੇ ਆ ਇੱਥੋਂ ਰੋਪੜ ਨੂੰ। ਓਕੇ ਜੀ, ਚਲਦੇ ਹਾਂ, ਚਲੋ। ਹਾਂਜੀ, ਅਸੀਂ ਹੁਣ ਨਹਿਰੋਂ ਨਹਿਰ ਕਾਰ ਪਾ ਲਈ ਆ ਰੁਮਾਲਾ ਸਾਹਿਬ ਲੈ ਕੇ। ਆ ਮਾਛੀਵਾੜੇ ਰੋਡ ਤੋਂ ਖੱਬੇ ਸਾਈਡ ਹੋ ਗਏ ਆ। ਬਾਬਾ, ਕਿਹੜੀ ਨਹਿਰ ਹੈ ਇਹ?
ਇਹ ਸਮਰਾਲਾ।
ਸਮਰਾਲਾ ਨਹਿਰ ਆ ਜਿਹੜੀ ਆਪਣੇ ਕਟਾਣਾ ਸਾਹਿਬ ਜਾਂਦੀ ਆ, ਇਹ ਉਹ ਨਹਿਰ ਆ। ਇਹ ਸਿੱਧਾ ਹੀ ਰੋਡ ਆ, ਹੁਣ ਕਿਤੇ ਮੁੜਨ ਦੀ ਆਪਾਂ ਨੂੰ ਲੋੜ ਨਹੀਂ। ਆਹੀ ਰਾਸਤੇ ਵਿੱਚ ਚਮਕੌਰ ਸਾਹਿਬ ਆਉਂਦਾ। ਬਹੁਤ ਸੋਹਣਾ ਰੋਡ ਬਣਿਆ ਹੋਇਆ ਹੈ। ਚਲੋ ਚੱਲਦੇ ਆ, 1.5 ਘੰਟਾ ਲੱਗ ਜੂਗਾ ਇੱਥੋਂ ਹਨਾ, ਸਵਾ ਘੰਟਾ ਲੱਗ ਜੂਗਾ ਹਨਾ, ਇੱਥੋਂ ਸਵਾ ਘੰਟਾ ਲੱਗੂਗਾ। ਹੁਣ ਤਕਰੀਬਨ 1 ਵੱਜਣਾ ਤੇ 10 ਮਿੰਟ ਰਹਿ ਗਏ ਨੇ। ਉੱਥੇ ਜਾ ਕੇ ਤੁਹਾਨੂੰ ਅਸੀਂ ਦੱਸਾਂਗੇ, ਟਾਈਮ ਦਿਖਾਵਾਂਗੇ। ਦੇਖਿਓ ਸਮਾਂ, 10 ਮਿੰਟ ਰਹਿ ਗਏ ਆ ਤੇ ਉੱਥੇ ਤੁਹਾਨੂੰ ਸਾਰੇ ਅਸੀਂ ਦੱਸਾਂਗੇ ਵੀ ਕਿੰਨੇ ਵਜੇ ਅਸੀਂ ਪਹੁੰਚੇ। ਚਲੋ ਚੱਲਦੇ ਹਾਂ। ਹਾਂਜੀ, ਅਸੀਂ ਆ ਚੁੱਕੇ ਹਾਂ ਗੁਰਦੁਆਰਾ ਭੱਠਾ ਸਾਹਿਬ ਦੇ ਨੇੜੇ। ਗੇਟ ਅਸੀਂ ਕ੍ਰੋਸ ਕਰ ਲਿਆ ਇੱਧਰੋਂ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ ਜਿੱਥੇ ਬਾਬਾ ਬਚਿੱਤਰ ਸਿੰਘ ਦਾ ਸਥਾਨ ਹੈ, ਕਹਿਣ ਦਾ ਭਾਵ ਵੀ ਨਿਹੰਗ ਖਾਂ ਦੇ ਘਰੇ।
ਕੋਟਲਾ।
ਉੱਥੇ ਆਪਾਂ ਜਿਹੜੀ ਰਸਤ ਵਸਤ ਹੈ, ਜਿਹੜੀ ਸੇਵਾ ਨਗਰ ਵਿੱਚੋਂ ਆਪਣੇ ਇਕੱਠੀ ਹੋਈ ਆ, ਉਹ ਆਪਾਂ ਪਹਿਲਾਂ ਉਹ ਲੰਗਰ ਵਿੱਚ ਲਾ ਕੇ ਆਵਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਭੱਠਾ ਸਾਹਿਬ ਦੇ ਵੀ ਇੱਧਰ ਦਰਸ਼ਨ ਕਰਾਵਾਂਗੇ। ਆਹ ਦੇਖਿਓ, ਆਹ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਆ ਨਾ, ਇਹਦੇ ਨਾਲ ਹੀ ਜਿਹੜਾ ਫਾਟਕ ਹੈ ਆਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ, ਇਹ ਫਾਟਕ ਲੰਘ ਕੇ ਆਪਾਂ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਸਾਹਿਬ ਨਿਹੰਗ ਖਾਂ ਕੋਟਲਾ ਜਿਹੜਾ ਉਹਨਾਂ ਦਾ ਘਰ ਸੀ, ਤੇ ਆਪਾਂ ਹੁਣ ਉਧਰ ਜਾ ਰਹੇ ਹਾਂ।
ਕੋਟਲਾ,
ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਥੋੜਾ ਜਿਹਾ ਗਾਹਾਂ ਜਾ ਕੇ ਵਿੱਚ ਵਿੱਚ ਇੱਥੇ ਮੈਨੂੰ ਲੱਗਦਾ ਵੀ ਪੁਰਾਣੀਆਂ ਬਾਬਾ ਇਮਾਰਤਾਂ ਹੈ ਨੇ ਹਨਾ, ਜਿਹੜੀਆਂ ਉਸ ਵੇਲੇ ਦੀਆਂ ਸੀ ਪੁਰਾਣੀਆਂ, ਕਿਉਂਕਿ ਇੱਥੇ ਬਾਬਾ ਜ਼ਿਆਦਾ ਮੈਨੂੰ ਲੱਗਦਾ ਵੀ ਉਹੀ ਪਠਾਨ ਰਹਿੰਦੇ ਸੀ ਹਨਾ, ਮੁਸਲਮਾਨ।
ਹਾਂ, ਮੁਸਲਮਾਨ ਜ਼ਿਆਦਾ।
ਮੁਸਲਮਾਨ ਜ਼ਿਆਦਾ ਰਹਿੰਦੇ ਸੀਗੇ। ਕਈ ਸੰਗਤ ਨੂੰ ਪਤਾ ਨਹੀਂ ਹੈਗਾ, ਜਿਹੜੇ ਭੱਠਾ ਸਾਹਿਬ ਆਉਂਦੇ ਨੇ ਉਹਨਾਂ ਨੂੰ ਪਤਾ ਨਹੀਂ ਵੀ ਇੱਧਰ ਵੀ ਗੁਰੂ ਘਰ ਆਪਣੇ ਹੈ।
ਪਤਾ ਨਹੀਂ।
ਤਾਂ ਕਰਕੇ ਮੈਂ ਦੱਸ ਰਿਹਾ ਵਾਂ ਵੀ ਇਹ ਫਾਟਕ ਆਪਾਂ ਪਾਰ ਕਰਕੇ ਤੇ ਆਹ ਜਿਹੜੀ ਬੀਹੀ ਆਉਂਦੀ ਆ, ਆਹੀ ਬਾਬਾ ਬੀਹੀ ਆ ਨਾ?
ਹਾਂ, ਇਹ ਜਿੱਧਰ
ਆਹੀ ਆ ਜਿੱਧਰ ਨੂੰ।
ਇਹ ਵੀਲਰ ਮੁੜਿਆ ਵਾ ਇੱਧਰ ਨੂੰ ਲਾ ਕੇ, ਉਹ ਸਾਹਮਣੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਆਪਾਂ ਚੜ੍ਹਾਈ ਚੜ੍ਹਾਂਗੇ, ਇੱਥੇ ਬਹੁਤ ਚੜ੍ਹਾਈ ਹੈ ਕਿਉਂਕਿ ਪੁਰਾਣਾ ਸਥਾਨ ਹੈ ਨਾ, ਤੇ ਤਾਂ ਕਰਕੇ। ਵੈਸੇ ਤਾਂ ਜਿਹੜੀ ਪਹਿਲੀ ਇਮਾਰਤ ਸੀ, ਮੈਂ ਛੋਟੇ ਹੁੰਦੇ ਆਇਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਮੈਂ ਆਹੀ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਕੀਰਤਨ ਕੀਤਾ ਸੀ, ਸੰਗਤ ਦੇ ਨਾਲ ਆਇਆ ਸੀ, ਜਮਾਂ ਹੀ ਛੋਟਾ ਹੁੰਦਾ ਸੀ। ਤੇ ਇੱਥੇ ਕੀਰਤਨ ਮੈਨੂੰ ਪਤਾ ਮੈਂ ਕਰਕੇ ਗਿਆ ਸੀ, ਯਾਦ ਹੈ ਮੈਨੂੰ। ਰਾਤ ਦਾ ਦੀਵਾਨ ਲੱਗਾ ਹੋਇਆ ਸੀ ਤੇ ਮੈਨੂੰ ਵੀ ਅੱਧਾ ਘੰਟਾ ਮਿਲਿਆ ਸੀਗਾ, ਮੈਨੂੰ ਯਾਦ ਹੈ। ਤੇ ਆਹ ਦੇਖੋ ਤਸਵੀਰ ਲੱਗੀ ਹੋਈ, ਇਹ ਫਰੰਟ ਹੈ ਜਿਹੜਾ ਪਹਿਲਾ ਸੀਗਾ, ਹੁਣ ਤਾਂ ਅਗਾਂਹ ਬਣ ਗਿਆ ਨਾ। ਤੇ ਆਹ ਦੇਖੋ ਹਾਥੀ ਬਣਿਆ ਹੋਇਆ ਉੱਤੇ। ਹੁਣ ਤੁਹਾਨੂੰ ਮੈਂ ਸਾਰਾ ਪ੍ਰੋਸੈਸ ਜਿਹੜਾ ਅੰਦਰੋਂ ਦਿਖਾਉਣਾ। ਕਾਫੀ ਚੜ੍ਹਾਈ ਆ, ਦੇਖਿਓ ਸਾਰਾ ਹੀ ਉਹ ਨਗਰ ਨਾ, ਹਾਂ, ਪੁਰਾਣਾ ਵਾ। ਦੇਖੋ ਇੱਦਾਂ ਚੜ੍ਹਾਈ ਚੜ੍ਹ ਕੇ ਕਾਫੀ ਚੜ੍ਹਾਈ ਆ। ਇਹ ਦੇਖੋ ਪੁਰਾਣੀ ਇਮਾਰਤ ਬਣੀ ਹੋਈ ਆ ਹਲੇ ਵੀ, ਉਹ ਢਾਈ ਨਹੀਂ ਇਹਨਾਂ ਨੇ, ਯਾਦਗਾਰੀ ਰੱਖੀ ਹੋਈ ਹੈ। ਚੰਗੀ ਗੱਲ ਆ, ਰੱਖਣੀ ਚਾਹੀਦੀ ਆ। ਆ ਦੇਖੋ ਉਹ ਸਾਰੀ ਪਹਾੜੀ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਤਕਰੀਬਨ ਮੈਨੂੰ ਲੱਗਦਾ ਵੀ ਮਾਛੀਵਾੜਾ ਸਾਹਿਬ ਤੋਂ 1 ਘੰਟਾ ਆਪਾਂ ਨੂੰ ਲੱਗਾ ਤੇ ਕਾਲਸਾਂ ਤੋਂ ਉਹੀ ਸਵਾ ਘੰਟਾ 1.5 ਘੰਟਾ ਲੱਗਾ ਵਾ। ਤੇ ਆਪਾਂ ਪਹੁੰਚ ਚੁੱਕੇ ਆ। ਆਪਾਂ ਤੁਹਾਨੂੰ ਸਾਰੇ ਹੀ ਇੱਥੋਂ ਦਾ ਪ੍ਰੋਸੈਸ ਦਿਖਾਉਂਦੇ ਆ। ਹਾਥੀ ਵੀ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਹੋਇਆ। ਤੇ ਸਭ ਤੋਂ ਪਹਿਲਾਂ ਆਪਾਂ ਲੰਗਰ ਵਾਸਤੇ ਰਸਦ ਵਸਤ ਜਿਹੜੀ ਹੈ ਉਹ ਆਪਾਂ ਕੱਢਾਂਗੇ। ਚਲੋ ਆਜੋ ਦਿਖਾਉਂਦੇ ਤੁਹਾਨੂੰ।
ਇਹ ਖੋਲ੍ਹਣੀ ਸੁੱਕੀ।
ਕੋਈ ਖੋਲ ਦਿਓ।
ਬੈਲਟ। ਬੈਲਟ।
ਦੱਬ ਦੇ, ਨਿਕਲ ਜਾਣੀ ਆ।
ਚਲੋ।
ਇਹ ਜੇ ਮੈਂ ਨਾ ਮੈਨੂੰ ਇੱਧਰ ਲੱਗਿਆ ਵਾ। ਆ ਚੱਕ।
ਆਪਾਂ ਆ ਚੁੱਕੇ ਆ। ਆਹ ਸਾਰਾ ਗੇਟ ਹੈ। ਲਾਓ ਉਧਰੋਂ ਟਾਕੀ ਲਾਓ, ਦੁੱਧ ਕੱਢੋ ਬਾਹਰ। ਤੇ ਆਪਾਂ ਨੂੰ ਖੁਸ਼ੀ ਜਿਹੜੀ ਸਕੂਲ ਗਈ ਹੋਈ ਸੀ, ਇਹਨਾਂ ਦੇ ਨਗਰ ਕੀਰਤਨ ਸੀ ਤੇ ਰਾਸਤੇ ਵਿੱਚ ਇਹਨੂੰ ਵੀ ਆਪਾਂ ਚੱਕ ਲਿਆ। ਬਾਏ ਕਰ ਦੋ ਹਰਕੀਰਤ ਸਿੰਘ, ਬਾਏ ਕਰ ਦੋ। ਪਹੁੰਚ ਗਏ ਆ?
ਹਾਂਜੀ।
ਕਿੱਥੇ ਪਹੁੰਚ ਗਏ ਆਪਾਂ? ਆਪਾਂ ਬਾਬਾ ਬਚਿੱਤਰ ਸਿੰਘ ਦੇ ਗੁਰੂ ਘਰ ਅਸਥਾਨ ਤੇ। ਤੇ ਇਹ ਆਪਣੀ ਖੁਸ਼ਪ੍ਰੀਤ, ਸੁਖ, ਇਹ ਵੀ ਆਏ ਹੋਏ ਨੇ ਨਾਲ, ਸਾਰਾ ਪਰਿਵਾਰ। ਤੇ ਹੁਣ ਆਪਾਂ ਰਸਦ ਵਸਤ ਜਿੰਨੀ ਵੀ ਆ ਉਹ ਕੱਢੋ।
ਆਪਾਂ ਬੁਲਾ ਲਓ ਉੱਥੋਂ ਉਹਨਾਂ ਨੂੰ, ਭਾਈ ਸਾਹਿਬ ਨੂੰ, ਉਹਨਾਂ ਨੇ ਕੱਢ ਲੈਣੀ ਆ ਸਾਰੀ ਰਸਦ ਬਸ। ਕਿਉਂ ਆ ਉਹਨਾਂ ਦੀ ਯਾਦਗਾਰੀ ਵਿੱਚ ਬਾਬਾ ਬਚਿੱਤਰ ਸਿੰਘ ਜੀ ਦੇ ਹਾਥੀ ਤੇ ਬਾਬਾ ਜੀ ਦਾ ਬਹੁਤ ਸੋਹਣਾ ਦ੍ਰਿਸ਼ ਬਣਾਇਆ ਹੋਇਆ।
ਬਾਬਾ ਜੀ ਸੇਵਾਦਾਰ ਘੱਲਿਓ ਜੇ। ਉਹ ਰਸਤ ਕਰ।
ਆਹ ਲੰਗਰ ਹੈ ਇੱਧਰ ਸਾਰਾ ਤੇ ਆਹ ਅੰਗੀਠਾ ਸਾਹਿਬ ਆ। ਦੇਖੋ। ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਹਾਂਜੀ ਬਾਬਾ ਜੀ, ਰਸਦ ਬਸ।
ਇੱਕ ਮਿੰਟ, ਬੁਲਾ ਲਓ।
ਹਾਂਜੀ, ਬੁਲਾ ਲਓ ਸਿੰਘਾਂ ਨੂੰ। ਬਹੁਤ ਸੋਹਣਾ ਵਾ। ਪੁੱਤ, ਆ ਲਾਓ।
ਜਰਾਬਾਂ।
ਲਾਓ, ਲਾਓ।
ਤੇ ਪੈਰ ਚੱਕੋ।
ਆਪਣੇ ਭਾਈ ਸਾਹਿਬ ਖੜੇ ਹੋਏ ਨੇ ਉੱਧਰ, ਉਹ ਭਾਈ ਸੁੱਖ ਦੁੱਧ ਲੈ ਕੇ। ਇੱਥੇ ਖੜੇ ਹੋ, ਮੈਂ 2 ਮਿੰਟਾਂ 'ਚ ਆਇਆ। ਹਾਂਜੀ, ਇਹ ਆਪਣੇ ਗ੍ਰੰਥੀ ਸਿੰਘ ਨੇ ਇੱਥੋਂ ਦੇ, ਕਾਫੀ ਪੁਰਾਣੇ ਨੇਗੇ। ਹੋਰ ਠੀਕ ਹੋ? ਖਾਲਸਾ ਜੀ ਫਤਿਹ ਜੀ। ਆਨੰਦ ਆ।
ਠੀਕ ਆ ਜੀ।
ਹਾਂਜੀ, ਹਾਂਜੀ, ਆ ਜਾਓ ਕਾਲਸਾਂ ਤੋਂ ਰਸਦ ਵਸਦ ਜਿਹੜੀ ਹੈ, ਆ ਜਾਓ, ਮੈਂ ਨਾਲ ਹੋ ਕੇ ਤੁਹਾਡੇ ਕਰਾ ਦਈਏ ਸੇਵਾ। ਕੋਈ ਹੈ ਹੋਰ ਸੇਵਾਦਾਰ? ਭੇਜ ਦਿਓ। ਹਾਂਜੀ।
ਸਾਨੂੰ ਬੁਲਾਉਂਦੇ ਤਾਂ ਸੇਵਾਦਾਰ ਬੰਦ ਕਰ ਦਿੱਤਾ ਤੇ ਸੇਵਾਦਾਰ ਭੇਜ ਦਿਓ।
ਹਾਂਜੀ। ਸੇਵਾ ਕਰੋ।
ਬਾਬਾ ਜੀ, ਸਾਨੂੰ ਬੁਲਾਉਂਦੇ ਆ।
ਉੱਥੇ ਸਬਜ਼ੀ ਸੁਬਜ਼ੀ ਠੀਕ ਹੈ।
ਹਾਂਜੀ, ਸੰਗਤ ਆਈ ਹੋਈ ਹੈ, ਜਿਨ੍ਹਾਂ ਨੂੰ ਪਤਾ ਵਾ ਉਹ ਪਿਆਰ ਵਾਲੇ ਆਉਂਦੇ ਨੇ। ਪਹਿਲਾਂ ਇੱਥੇ ਨਾ ਦਰਬਾਰ ਸਾਹਿਬ ਜਿਹੜਾ ਸੀਗਾ, ਇਮਾਰਤ ਛੋਟੀ ਸੀਗੀ। ਹੁਣ ਇਮਾਰਤ ਦੇਖਿਓ, ਬਹੁਤ ਸੋਹਣੀ ਇਮਾਰਤ ਹੁਣ ਬਣ ਗਈ। ਪਹਿਲਾਂ ਇਮਾਰਤ ਛੋਟੀ ਸੀਗੀ। ਆਹ ਸਾਰੀ ਰਸਦ ਬਸਤਾ, ਇਹਦੇ ਵਿੱਚ ਆਟਾ ਵਾ, ਇਹਦੇ ਵਿੱਚ ਵੀ ਆਟਾ ਵਾ। ਆਹ ਗਾਜਰਾਂ ਸਬਜ਼ੀਆਂ ਹੋ ਗਈਆਂ, ਪੀਪਾ ਆਹ ਟੀਨ ਇੱਕ ਘਿਓ ਦਾ ਵਾ, ਦੇਸੀ ਘੀ ਹੋ ਗਿਆ। ਸੋਖਾ ਫੜੋ। ਇੱਕ ਚੀਨੀ ਦਾ ਥੈਲਾ ਵਾ, ਦੋ ਥੈਲੇ ਆਟੇ ਦੇ ਆ, ਕੈਨੀ ਇੱਕ ਵੱਡੀ ਦੁੱਧ ਦੀ ਆ।
ਮੈਂ ਤੈਨੂੰ ਫੋਨ ਕਰਦਾ, ਉੱਥੇ ਪਹੁੰਚ ਕੇ।
ਤੇ ਅਸਥਾਨ ਜਿਹੜਾ ਵਾ, ਪਹਿਲਾਂ ਇਮਾਰਤ ਛੋਟੀ ਸੀਗੀ, ਹੁਣ ਇਹ ਦੁਬਾਰਾ ਇਮਾਰਤ ਬਣੀ ਆ ਇਹ, ਤੇ ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਇਹ ਆਪਣੇ ਗ੍ਰੰਥੀ ਸਿੰਘ ਨੇ ਇੱਥੋਂ ਦੇ। ਤੇ ਦੇਖਿਓ, ਆਹ ਹਾਥੀ ਤੇ ਬਾਬਾ ਬਚਿੱਤਰ ਸਿੰਘ ਦਾ ਬਹੁਤ ਸੋਹਣਾ ਸਰੂਪ ਬਣਾਇਆ ਹੋਇਆ। ਤੇ ਜਿੱਥੇ ਬੀਬੀ ਮੁਮਤਾਜ ਤੇ ਬਾਬਾ ਬਚਿੱਤਰ ਸਿੰਘ ਦਾ ਜਿਹੜਾ ਕਮਰਾ ਸੀ, ਹੈ ਤੇ ਚਲੋ ਪਹਿਲਾਂ ਪੁਰਾਣਾ ਸੀ, ਉਹ ਇਮਾਰਤ ਜਿਹੜੀ ਢਾਹ ਦਿੱਤੀ ਗਈ ਹੈ। ਵੈਸੇ ਤਾਂ ਯਾਦਗਾਰੀ ਰੱਖਣੀ ਚਾਹੀਦੀ ਹੈ, ਚਲੋ ਫਿਰ ਵੀ ਮੈਂ ਆਪ ਜੀ ਨੂੰ ਦਰਸ਼ਨ ਕਰਾਉਣਾ ਵਾਂ। ਉਹ ਸਾਹਮਣੇ ਅੰਗੀਠਾ ਸਾਹਿਬ, ਆਪਣੇ ਵਾਲੇ ਵੀ ਇਹ ਸੇਵਾ ਕਰਦੇ ਪਏ ਨੇ, ਆਪਣੇ ਬਾਪੂ ਇਹ ਵੀ ਸੇਵਾ ਕਰ ਰਹੇ ਨੇ ਨਾਲ ਹੋ ਕੇ। ਇਹ ਦੇਖੋ ਪੁਰਾਣੀ ਇਮਾਰਤ। ਤੇ ਆਹ ਲਵਾ ਦਿਓ, ਲਵਾ ਦਿਓ ਨਾਲ ਹੋ ਕੇ।
ਇਹ ਭਾਰਾ ਖੰਡ ਵੀ ਹੈ ਨਾ।
ਮੈਂ ਲਵਾਉਣਾ। ਆਟਾ ਵਾ, ਆਹ ਚੀਨੀ ਦਾ ਥੈਲਾ ਨਾ। ਕਿੰਨੇ ਆ? 50 ਕਿਲੋ ਇਹ?
50 ਕਿਲੋ।
50 ਕਿਲੋ।
ਤਾਂ ਤੇ ਕਹਿੰਦੇ ਗੱਡੀ ਲੀਕ
ਉਹ ਜੱਗਾ ਕਿੱਥੇ ਹੈਂ? ਕਿੱਥੇ ਭਾਈ ਜੱਗੇ ਨੂੰ ਆਵਾਜ਼ ਮਾਰੀ।
ਲਓ ਜੀ, ਸਮਾਨ ਆਪਾਂ ਸਾਰਾ ਲਾਤਾ ਤੇ ਹੁਣ ਆਪਾਂ ਅੰਦਰ ਅਸਥਾਨ ਦੇ ਦਰਸ਼ਨ ਕਰਦੇ ਆਂ। ਆ ਚੱਕ ਲੈਣਗੇ ਕਿ ਚੱਕ ਦਈਏ, ਚੁਕਾ ਦਈਏ?
ਆਈ ਯਾਰ, ਆਈ ਮਾੜਾ ਜਿਹਾ ਆਈ।
ਅਸੀਂ ਰੁਮਾਲਾ ਸਾਹਿਬ ਵੀ ਚਾੜਨਾ ਨਾ ਹੁਣ।
ਅੱਛਾ ਜੀ।
ਆਪਾਂ ਅਰਦਾਸ ਬੇਨਤੀ ਕਰਾਣੀ ਆ ਸਮੂਹ ਸੰਗਤ ਦੀ। ਤੇ ਰੁਮਾਲਾ ਸਾਹਿਬ ਵਿੱਚੋਂ ਕੱਢ ਲਓ ਘਰ ਦੇ।
ਤੁਸੀਂ ਲੈ ਕੇ ਚਲੋ, ਮੈਂ ਆ ਗਿਆ ਯਾਰ।
ਹਾਂਜੀ, ਚਲੋ ਜਾਨੂੰ ਦਰਸ਼ਨ ਕਰੋ। ਚਾਬੀ ਮੰਗਦੇ ਆ, ਮੈਂ ਲੋਕ ਕਰਤੀ, ਲੋਕ ਕਰਦੇ ਉਦਾਂ ਹੀ। ਆ ਜਾਓ। ਤੇ ਪਹਿਲਾਂ ਆਪਾਂ ਪੈਰਾਂ ਤੇ ਪਾਣੀ ਪਾਈਏ, ਕਿਉਂਕਿ ਜਰਾਬਾਂ ਪਾਈਆਂ ਹੋਈਆਂ ਸੀ ਤੇ ਆਪਣਾ ਫਰਜ਼ ਵੀ ਬਣਦਾ ਵੀ ਸਵਾਰ ਕੇ ਪੈਰਾਂ ਤੇ ਪਾਣੀ ਪਾਇਆ ਜਾਏ। ਸਤਿਕਾਰ ਜਿੰਨਾ ਹੋ ਸਕੇ ਓਨਾ ਥੋੜ੍ਹਾ ਵਾ। ਸ਼ਰਧਾ। ਆ ਪੁਰਾਣਾ ਖੂਹ ਆ ਪੁਰਾਣਾ, ਚਲੋ ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਈਏ।
ਕੋਟਲਾ ਨਿਹੰਗ ਖਾਂ, ਉਹਨਾਂ ਸਮਿਆਂ ਦਾ ਇਹ ਖੂਹ ਆ, ਬਹੁਤ ਪੁਰਾਣਾ ਵਾ, ਬਹੁਤ ਨੀਚੇ ਆ ਤੇ ਥੱਲੇ ਕੁਝ ਨਜ਼ਰ ਵੀ ਨਹੀਂ ਆਉਂਦਾ, ਇੰਨਾ ਕੁ ਪੁਰਾਣਾ ਵਾ। ਆਹ ਹੁਣ ਇਹਨਾਂ ਨੇ ਬੋਰ ਵਿੱਚ ਕੀਤਾ ਹੋਇਆ। ਬਹੁਤ ਵੱਡਾ ਪੁਰਾਣੇ ਯਾਦਗਾਰੀ ਇਹਨਾਂ ਨੇ ਰੱਖੀ ਹੋਈ ਹੈ ਪੁਰਾਣੇ ਖੂਹ ਦੀ। ਇਹ ਆ ਗਿਆ ਉਹ ਕਮਰਾ, ਆਹ ਉਹ ਕਮਰਾ ਸੀ। ਦਰਸ਼ਨ ਕਰੋ। ਇਹ ਉਹ ਕਮਰਾ ਸੀ ਜਿੱਥੇ ਬੀਬੀ ਮੁਮਤਾਜ ਤੇ ਬਾਬਾ ਬਚਿੱਤਰ ਸਿੰਘ ਤਿੰਨਾਂ ਨੂੰ, ਤਿੰਨਾਂ ਦੇ ਪਿਤਾ ਨੇ ਆਖਿਆ ਸੀ ਜਿਸ ਵੇਲੇ ਫੌਜ ਦਾ ਘੇਰਾ ਪਿਆ ਸੀ ਤੇ ਘਰ ਵਿੱਚ ਉਹਨਾਂ ਦਾ ਛਾਪਾ ਪਿਆ ਸੀ ਤੇ ਉਹ ਕਹਿਣ ਲੱਗੇ ਵੀ ਆਹ ਕਮਰੇ 'ਚ ਕੌਣ ਬੰਦ ਨੇ? ਤੇ ਉਹਨਾਂ ਨੇ ਆਖਿਆ ਸੀ ਵੀ ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰੇ ਜਿਹੜੇ ਜਵਾਈ ਨੇ ਉਹ ਨੇ। ਤੇ ਜਿਸ ਵੇਲੇ ਬੀਬੀ ਮੁਮਤਾਜ ਨੂੰ ਇਸ ਗੱਲ ਦਾ ਪਤਾ ਲੱਗਾ, ਕਿਉਂਕਿ ਅੰਦਰ ਚਲੋ ਆਵਾਜ਼ ਜਾਂਦੀ ਸੀ, ਉਹਨਾਂ ਨੇ ਸੁਣਿਆ, ਕੰਨਾਂ 'ਚ ਗੱਲ ਪਈ, ਤੇ ਉਸ ਵੇਲੇ ਉਹਨਾਂ ਨੇ ਦ੍ਰਿੜ ਕਰ ਲਿਆ ਵੀ ਅੱਜ ਤੋਂ ਲੱਗ ਕੇ ਬਾਬਾ ਬਚਿੱਤਰ ਸਿੰਘ ਹੀ ਮੇਰੇ ਪਤੀ ਹੋਣਗੇ। ਤੇ ਬਹੁਤ ਤਨੋਂ ਮਨੋਂ ਸੇਵਾ ਕੀਤੀ, ਚਲੋ ਭਾਵੇਂ ਕਿ ਸ਼ਹੀਦੀ ਪਾ ਗਏ ਸੀ ਇਸ ਸਥਾਨ ਤੇ, ਤੇ ਪਰ ਸਾਰੀ ਉਮਰ ਇਉਂ ਕੱਢਤੀ। ਇਉਂ ਵੀ ਦੱਸਿਆ ਜਾਂਦਾ ਵੀ 100 ਤੋਂ ਉੱਪਰ ਇਹਨਾਂ ਦੀ ਉਮਰ ਹੋਈ ਹੈ, 125 ਸਾਲ, ਬਹੁਤ ਲੰਬੇਰੀ ਉਮਰ ਇਉਂ ਹੀ ਕੱਢੀ ਹੈ ਇਹਨਾਂ ਨੇ, ਵਿਆਹ ਨਹੀਂ ਕਰਾਇਆ ਸਾਰੀ ਉਮਰ। ਬਾਬਾ ਬਚਿੱਤਰ ਸਿੰਘ ਨੂੰ ਹੀ ਫਿਰ ਇਹਨਾਂ ਨੇ ਪਤੀ ਮੰਨਿਆ ਵਾ। ਨਮਸਕਾਰ ਕਰ ਲਈ ਇਹਨਾਂ ਨੇ, ਬੱਚਿਆਂ ਨੇ, ਤੇ ਚਲੋ ਆਪਾਂ ਚੱਲਦੇ ਹਾਂ, ਕਿਉਂਕਿ ਜਿਹੜੇ ਆਖਿਆ ਨਾ ਵੀ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂੰ ਨਾ ਛਾਡੈ ਖੇਤ। ਜਿਨ੍ਹਾਂ ਦੇ ਅੰਦਰ ਕੌਮ ਪ੍ਰਤੀ ਪਿਆਰ ਹੁੰਦਾ ਹੈ, ਉਹਨਾਂ ਨੂੰ ਸਦਾ ਫਿਰ ਸਲਾਮਾਂ ਹੁੰਦੀਆਂ ਨੇ। ਕਿਉਂ? ਕਿਉਂਕਿ ਕੌਮ ਵਾਸਤੇ ਉਹ ਆਪਣਾ ਬਲੀਦਾਨ ਦੇ ਜਾਂਦੇ ਨੇ, ਕੌਮ ਵਾਸਤੇ ਆਪਣੇ ਆਪ ਨੂੰ ਉਹ ਤਿਆਗ ਦਿੰਦੇ ਨੇ। ਤੇ ਚਲੋ ਆਪਾਂ ਚੱਲਦੇ ਹਾਂ।
ਹੁਣ ਆਪਾਂ ਅਰਦਾਸ ਬੇਨਤੀ ਕਰਾਵਾਂਗੇ ਤੇ ਮੈਂ ਅੰਦਰੋਂ ਅਸਥਾਨ ਦੇ ਤੁਹਾਨੂੰ ਮੈਂ ਦਰਸ਼ਨ ਕਰਾ ਦੇਵਾਂ। ਆ ਜਾਓ। ਅੱਜ ਦੇ ਜੋ ਹੁਕਮਨਾਮਾ ਸਾਹਿਬ ਆਏ ਨੇ, ਦੇਖ ਲਓ, ਸੋਰਠ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਮਹਾਰਾਜ ਜੀਆਂ ਦੇ ਆਏ ਨੇ। ਘਰ ਪਹਿਲਾ ਤੇ ਤੁਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੁ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ ਮਾਰ ਪਚਾਇਆ। ਕਹਿਣ ਦਾ ਭਾਵ ਵੀ ਉਹ ਪਰਮੇਸ਼ਰ ਆਪਣੇ ਭਗਤਾਂ ਦੀ ਸਦਾ ਰੱਖਿਆ ਕਰਦਾ ਆਇਆ, ਪਹਿਲਾਂ ਵੀ ਰੱਖਿਆ ਕਰਦਾ ਸੀ ਤੇ ਅੱਜ ਵੀ ਉਹ ਮੌਜੂਦ ਹੈ। ਜਿਹੜਾ ਸੱਚੇ ਮਨ ਦੇ ਨਾਲ ਪਰਮੇਸ਼ਰ ਦੇ ਨਾਲ ਪਿਆਰ ਪਾਉਂਦਾ ਤੇ ਉਹਦੀ ਅੱਜ ਵੀ ਰੱਖਿਆ ਕਰਦੇ ਨੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਅਖੰਡ ਪਾਠ ਚੱਲ ਰਹੇ ਨੇ ਜਿਨ੍ਹਾਂ ਦੇ ਸਵੇਰ ਨੂੰ ਭੋਗ ਪਾਏ ਜਾਣਗੇ। ਕਰੋ ਜੀ, ਸਥਾਨ ਦੇ ਦਰਸ਼ਨ ਕਰੋ। ਪੁਰਾਤਨ ਹੋ ਗਈ ਆ, ਪੁਰਾਤਨ ਸ਼ਮਸ਼ੀਰਾਂ ਹੋ ਗਈਆਂ, ਤਲਵਾਰਾਂ ਹੋ ਗਈਆਂ, ਦੇਖੋ ਢਾਲ ਹੋ ਗਈ, ਆਹ ਗੜਬਾ ਹੋ ਗਿਆ ਬਹੁਤ ਪੁਰਾਣਾ, ਬਹੁਤ ਪੁਰਾਤਨ ਨਿਹੰਗ ਖਾਂ ਦਾ, ਬੰਦੂਕ ਹੋ ਗਈ ਪੁਰਾਣੀ। ਆਹ ਸਾਰੇ ਪੁਰਾਤਨ ਜਿੰਨੇ ਵੀ ਨੇ ਆ ਤੁਸੀਂ ਦੇਖ ਰਹੇ ਹੋ, ਸਾਰੇ ਸ਼ਸਤਰ ਇਹ ਪੁਰਾਣੇ ਨੇ, ਪੁਰਾਤਨ। ਦੇਖੋ ਸ਼੍ਰੀ ਸਾਹਿਬ, ਦੇਖੋ ਕਿੰਨੀ ਪੁਰਾਤਨ ਹੈ।
ਉਹ ਖਾਲਸਾ ਕਰਨਾ
ਆਇਓ ਵੀ, ਧੰਨਵਾਦ। ਬੇਨਤੀ ਕਰ ਦਿਓ,
ਚੋਰ ਸਾਹਿਬ ਮਹਾਰਾਜ ਸਵੇਰੇ।
ਹੁਣ ਆਪਾਂ ਬੇਨਤੀ ਕਰਾ ਰਹੇ ਹਾਂ।
ਫਿਰ ਮਾਤਾ ਸਾਹਿਬ ਸਾਡਾ ਕਰ ਜਾਂਦਾ।
ਰਮਾਲਾ ਸਾਹਿਬ ਸਵੇਰੇ ਚੜਾਵਾਂਗੇ।
ਓਕੇ ਓਕੇ, ਠੀਕ ਹੈ ਜੀ।
ਉਹ ਆਪਾਂ ਇਹਦਾ ਸਰ ਪਾਇਆ।
ਚੋਰ ਸਾਹਿਬ ਲੈ ਜਾ ਕੇ ਚੋਰ ਸਾਹਿਬ ਕਰੋ ਜਾ ਕੇ।
ਚੋਰ ਸਾਹਿਬ ਗੁਰੂ ਮਹਾਰਾਜ ਜੀ।
ਉਹ ਚੋਰ ਸਾਹਿਬ ਸ਼ੇਰਾ ਕਰ। ਬਾਬਾ ਸੁੱਤੇ ਰਹਿੰਦੇ ਆ।
ਵਾਹਿਗੁਰੂ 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 ਵਾਹਿਗੁਰੂ। ਤਿਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਵਿਗਨ ਨ ਲਾਗੈ।
ਵਾ ਆਹ ਸਾਰਾ ਸਥਾਨ ਜਿਹੜਾ ਤੁਸੀਂ ਦੇਖਦੇ ਹੋ ਪੁਰਾਣਾ ਵਾ। ਆਹ ਮਾਈਆਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ ਤੇ ਸਾਡੇ ਵਾਲੇ ਵੀ ਲੱਗੇ ਹੋਏ ਨੇ ਬੱਚੇ ਸੇਵਾ ਕਰਨ ਵਾਸਤੇ।
ਕਿਉਂਕਿ ਰਾਤ ਦਾ ਦੀਵਾਨ ਆ ਨਾ, ਤੇ ਕੱਲ੍ਹ ਦਿਨ ਦਾ ਵੀ ਦੀਵਾਨ ਆ। ਦੇਖੋ, ਬਹੁਤ ਸੋਹਣਾ ਬਣ ਰਹੀ ਹੈ ਹਲੇ ਇਮਾਰਤ ਕਾਫੀ। ਹੁਣ ਅਸੀਂ ਭੱਠਾ ਸਾਹਿਬ ਦਰਬਾਰ ਸਾਹਿਬ ਆ ਗਏ ਹਾਂ। ਇੱਥੇ ਜੀ ਜਿਹੜੇ ਹੁਕਮਨਾਮਾ ਸਾਹਿਬ ਨੇ, ਸ਼ਲੋਕ ਮਹੱਲਾ ਦੂਜਾ, ਕਿਸ ਹੀ ਕੋਈ ਕੋਇ ਮੰਝ ਨਿਮਾਣੀ ਇੱਕ ਤੂੰ ਕਿਉ ਨਾ ਮਰੀਜੈ ਰੋਏ, ਜਾਂ ਲਗ ਚਿਤ ਨਾ ਆਵਈ। ਵਾਹਿਗੁਰੂ ਜੀ। ਅਸਥਾਨ ਦਰਸ਼ਨ ਕਰੀਏ। ਅੱਜ ਇੱਥੇ ਗੁਰੂ ਸਾਹਿਬ ਜੀਆਂ ਦੇ ਘੋੜੇ ਦੇ ਪੋੜ ਲੱਗੇ ਸੀਗੇ। ਪਠਾਣਾਂ ਨੇ ਮਜ਼ਾਕ ਕੀਤਾ ਸੀ ਨਾ ਵੀ ਜੇ ਮਗਰ ਫੌਜ ਲੱਗੀ ਹੋਈ ਹੈ ਤੇ ਤੁਸੀਂ ਭੱਠੇ ਸਾਹਿਬ ਵਿੱਚ, ਉਹਨਾਂ ਨੇ ਆਖਿਆ ਸੀ ਭੱਠੇ ਵਿੱਚ ਤੁਸੀਂ ਛਾਲ ਮਾਰ ਦਿਓ, ਤੇ ਗੁਰੂ ਸਾਹਿਬ ਜੀ ਨੇ ਸੱਚੀ ਘੋੜੇ ਸਣੇ। ਹੁਣ ਅਸੀਂ ਭੱਠਾ ਸਾਹਿਬ ਤੋਂ ਪਿੰਡ ਨੂੰ ਰਵਾਨਾ ਹੋ ਰਹੇ ਹਾਂ, ਘਰ ਨੂੰ, ਤੇ ਬਹੁਤ ਸੋਹਣੇ ਦਰਸ਼ਨ ਹੋਏ ਨੇ। ਬਾਕੀ ਬਾਪੂ ਨੂੰ ਕੋ ਪੁੱਛਦੇ ਆ, ਬਾਪੂ ਜੀ ਕਿਵੇਂ ਹੋਏ ਨੇਗੇ?
ਜਿਹੋ ਜਿਹੇ ਅੱਜ ਦਰਸ਼ਨ ਹੋਏ ਨੇ, ਇਹੋ ਜਿਹੇ ਕਦੇ ਵੀ ਨਹੀਂ ਹੋਏ। ਦਰਸ਼ਨਾਂ ਦੇ ਅੱਗੇ ਵੀ ਆਏ ਆ, ਸੰਗਤ ਬੜੀ ਹਿਸਾਬ ਨਾਲ ਸੀ। ਬਾਕੀ ਜਿਹੜੇ ਸੇਵਾਦਾਰ ਨੇ, ਉਹਨਾਂ ਸੇਵਾ ਬੜੀ ਕੀਤੀ ਏ।
ਹਾਂ,
ਬਾਬਾ ਬਚਿੱਤਰ ਸਿੰਘ ਦੇ ਅਸਥਾਨਾਂ ਵਾਲਿਆਂ ਨੇ ਬਹੁਤ ਸੇਵਾ ਕੀਤੀ ਏ।
ਬਹੁਤ ਸੇਵਾ ਕੀਤੀ ਉਹਨਾਂ ਨੇ।
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਬਾਬਾ ਬਚਿੱਤਰ ਸਿੰਘ ਨੂੰ। ਤੇ ਬਹੁਤ ਲਾਇਕ ਬੱਚੇ ਸੀ, ਬਹੁਤ ਸਾਡੀ ਇੱਜ਼ਤ ਕੀਤੀ ਗਿਆਂ ਦੀ।
ਹਾਂ, ਜਿਹੜੇ ਕਹਿਣ ਦਾ ਭਾਵ ਆ ਵੀ ਜਿਹੜੇ ਉੱਥੇ ਬੱਚੇ ਉਹਨਾਂ ਨੇ ਰੱਖੇ ਹੋਏ ਨੇਗੇ, ਉੱਥੇ ਪਰਿਵਾਰ ਰਹਿ ਰਹੇ ਨੇ, ਉਹਨਾਂ ਦੇ ਬੱਚੇ ਸੀ ਛੋਟੇ ਛੋਟੇ, ਤੇ ਉਹ ਕੁੜੀਆਂ ਨੇ ਬਹੁਤ ਤਨੋਂ ਮਨੋਂ ਸੇਵਾ ਕੀਤੀ ਆ।
ਲੜਕੀਆਂ।
ਮੈਂ ਤਾਂ ਚਲੋ ਲੰਗਰ 'ਚ ਬਹਿ ਕੇ ਪ੍ਰਸ਼ਾਦਾ ਛਕਦਾ ਹੁੰਦਾ, ਤੇ ਉਹ ਕਹਿੰਦੇ ਨਹੀਂ ਨਹੀਂ, ਤੁਸੀਂ ਸਾਡੇ ਕਮਰੇ 'ਚ ਬਹਿ ਕੇ ਛਕੋ। ਤੇ ਉਹ ਧੱਕੇ ਨਾਲ ਹੀ, ਬੜਾ ਪਿਆਰ ਕਰਦੇ ਸੀਗੇ, ਧੱਕੇ ਨਾਲ ਹੀ ਲੈ ਗਏ ਕਮਰੇ 'ਚ। ਤੇ ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਮੈਨੂੰ ਬਿਠਾ ਕੇ ਉਹਨਾਂ ਨੇ ਪ੍ਰਸ਼ਾਦਾ ਛਕਾਇਆ। ਮੈਂ ਕਿਹਾ ਵੀ ਨਹੀਂ, ਵੈਸੇ ਤਾਂ ਲੰਗਰ ਦੀ ਮਰਿਆਦਾ ਵਾ ਵੀ ਲੰਗਰ 'ਚ ਬਹਿ ਕੇ ਪ੍ਰਸ਼ਾਦਾ ਮੈਂ ਛਕਣਾ ਵਾ। ਉਹ ਕਹਿੰਦੇ ਨਹੀਂ, ਸਾਡੀ ਬੇਨਤੀ ਆ ਵੀ ਹੋਰ ਵੀ ਸਾਡੇ ਰਾਗੀ ਸਿੰਘ ਆਉਂਦੇ ਨੇਗੇ ਤੇ ਅਸੀਂ ਉਹਨਾਂ ਨੂੰ ਇੱਦਾਂ ਹੀ ਪ੍ਰਸ਼ਾਦਾ ਛਕਾਉਂਦੇ ਹਾਂ। ਤੇ ਬੜੇ ਪ੍ਰੇਮ ਦੇ ਨਾਲ ਉਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ। ਚਲੋ ਹੁਣ ਅਸੀਂ ਪਿੰਡ ਵੱਲ ਦੀ ਰਵਾਨਾ ਹੁੰਦੇ ਹਾਂ। ਰਾਸਤੇ ਵਿੱਚ ਇੱਕ ਸਰਾਂ ਆ, ਜੇ ਸਮਾਂ ਹੋਇਆ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਇਸ ਵਕਤ 3:20 ਹੋ ਚੁੱਕੇ ਨੇ ਤੇ ਅਸੀਂ ਰਵਾਨਾ ਹੁੰਦੇ ਹਾਂ। ਬਾਕੀ ਉੱਥੇ ਬੱਚੇ ਸੀ ਕੋਮ ਕਲਾਂ, ਬਜ਼ੁਰਗ ਵੀ ਸੀ, ਉਹ ਕਹਿੰਦੇ ਸਾਡੇ ਵਾਸਤੇ ਕੁਝ ਬੁੱਕਾਂ ਲੈ ਕੇ ਆਏ ਜੇ। ਆਪਾਂ ਸਾਕਾ ਚਮਕੌਰ ਦਾ ਤੇ ਸਾਕਾ ਸਰਹੰਦ ਦਾ, ਇਹ ਆਪਾਂ ਚਾਰ ਬੁੱਕਾਂ ਲੈ ਲਈਆਂ ਨੇ ਤੇ ਉੱਥੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਦੇਵਾਂਗੇ ਆਪਾਂ ਜਾ ਕੇ। ਠੀਕ ਆ ਜੀ, ਚੱਲਦੇ ਆ ਜੀ ਹੁਣ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸੋ ਕਹਿੰਦੇ ਆ ਵੀ ਮੈਂ ਇੱਥੋਂ ਦਾਲ ਖਾਣੀ ਆ ਜਿਹੜੀ ਉਹ ਬਣਾ ਕੇ ਨਹੀਂ ਦਿੰਦੇ ਹੁੰਦੇ ਨਿੰਬੂ ਪਾ ਕੇ, ਮੈਨੂੰ ਨਹੀਂ ਪਤਾ ਉਹਨੂੰ ਕੀ ਕਹਿੰਦੇ ਆ। ਤੇ ਮੈਂ ਕਿਹਾ ਚਲੋ ਲੈ ਲਓ ਸਾਰਿਆਂ ਵਾਸਤੇ। ਉਹ ਕੁੱਪੀਆਂ ਬਣਾ ਕੇ ਦਿੰਦੇ ਆ ਜਿਹੜੀ ਅਖਬਾਰ ਦੀਆਂ, ਉਹ ਲੱਗੇ ਹੋਏ ਨੇ ਬਣਾਉਣ ਵਾਸਤੇ। ਪਿਆਜ਼ ਪਾ ਕੇ ਵਿੱਚ ਨਿੰਬੂ ਪਾ ਕੇ ਦਿੰਦੇ ਨੇ, ਉਹ ਦੇਖੋ ਓਹੋ। ਤੇ ਮੈਂ ਕਿਹਾ ਚਲੋ ਲੈ ਲਓ, ਕੋਈ ਗੱਲ ਨਹੀਂ। ਤੇ ਉਹ ਸੁੱਖ ਲੱਗੇ ਹੋਏ ਨੇ ਲੈਣ ਵਾਸਤੇ, ਪਰ ਖੁਸ਼ੀ ਵੀ ਖੜੀ ਹੋਈ ਹੈ, ਖੁਸ਼ਪ੍ਰੀਤ ਕੌਰ। ਲੈ ਆਓ ਜਲਦੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅਸੀਂ ਹੁਣ ਜਾ ਰਹੇ ਹਾਂ ਦਾਸਤਾਨ ਏ ਸ਼ਹਾਦਤ, ਇਹ ਜਿਹੜੇ ਚਮਕੌਰ ਸਾਹਿਬ ਦੇ ਰਸਤੇ ਵਿੱਚ ਬਣਿਆ ਹੋਇਆ ਤੇ ਬਹੁਤ ਸੋਹਣੀਆਂ ਇੱਥੇ ਤਸਵੀਰਾਂ ਬਣਾਈਆਂ ਹੋਈਆਂ। ਪੁਰਾਤਨ ਸਮੇਂ ਦਾ ਸਾਰਾ ਦ੍ਰਿਸ਼ ਇਹਨੂੰ ਦਿੱਤਾ ਹੋਇਆ ਵਾ। ਤੇ ਮੈਨੂੰ ਲੱਗਦਾ ਵੀ ਆਪਣਾ ਆਧਾਰ ਕਾਰਡ ਲੈਣਗੇ ਇਹ। ਪਿਛਲੀ ਵਾਰੀ ਅਸੀਂ ਆਏ ਸੀਗੇ ਨਾ, ਤੇ ਉਹਦੇ ਆਧਾਰ ਕਾਰਡ ਕੋਲ ਨਹੀਂ ਸੀ, ਫਿਰ ਅਸੀਂ ਇੱਦਾਂ ਹੀ ਚਲੇ ਗਏ। ਤੇ ਅੱਜ ਅਸੀਂ ਆਧਾਰ ਕਾਰਡ ਲੈ ਕੇ ਆਏ ਹਾਂ ਨਾਲ। ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਬਾਹਰ ਦਾ ਦ੍ਰਿਸ਼ ਤੇ ਸੋਹਣਾ ਵਾ। ਕੋਸ਼ਿਸ਼ ਕਰਿਓ ਜਿਸ ਵੇਲੇ ਤੁਸੀਂ ਆਓ ਤੇ ਇਸ ਜਗ੍ਹਾ ਤੇ ਤੁਸੀਂ ਹੋ ਕੇ ਜਾਇਓ ਜੇ। ਆਹ ਟਿਕਟ ਹੋਈ ਆ ਸਾਡੀ, ਆ ਦੇਖ ਲਓ, ਆ ਸਾਰਾ ਬਾਹਰ ਦਾ ਵਿਊ।
ਡੈਡੀ ਜੀ, ਇਹਦੇ ਚ ਪਾਣੀ ਛੱਡਣਾ ਨਾ।
ਦੇਖਿਓ, ਬਹੁਤ ਸੋਹਣਾ ਬਣਾਇਆ ਹੋਇਆ। ਮੈਂ ਪੁੱਛਿਆ ਸੀਗਾ, ਕਹਿੰਦੇ ਤੁਸੀਂ ਸਨੈਪ ਲੈ ਸਕਦੇ ਹੋ, ਵੀਡੀਓ ਬਣਾ ਸਕਦੇ ਹੋ। ਕਈ ਜਗ੍ਹਾ ਤੇ ਤਾਂ ਬਹੁਤ ਰੋਕਦੇ ਆ, ਆਹ ਚੀਜ਼ ਵਧੀਆ ਵਾ।
ਇਹ ਉਹ ਕਿੱਥੇ ਜਾਂਦੀ ਪਈ? ਖੁਸ਼ੀ, ਥੱਲੇ ਥੱਲੇ ਆ ਕਿਤੇ ਆ।
ਆ ਦੇਖ ਲਓ, ਪਹਿਲਾਂ ਚੜ੍ਹ ਗਈ ਉੱਤੇ, ਹੁਣ ਉਤਰਿਆ ਨਹੀਂ ਜਾਂਦਾ ਪਿਆ। ਇਹਨਾਂ ਦੀ ਬਹੁਤ ਮਸਤੀ ਆ। ਉਹ ਸਾਰੇ ਕੱਪੜੇ ਖਰਾਬ ਕਰ ਲਏ ਪੁੱਤ। ਚਲੋ ਕੋਈ ਨਹੀਂ, ਚਲੋ। ਹੁਣ ਫੇਰ ਜਾ ਰਹੇ ਆ, ਆ ਜਾਓ।
ਖੁਸ਼ੀ, ਆਪਾਂ ਉਹ ਜਗ੍ਹਾ ਤੇ ਚੱਲੇ ਆਂ ਜਿੱਥੇ ਪਾਣੀ ਹੈ।
ਬਹੁਤ ਸੋਹਣਾ ਦ੍ਰਿਸ਼ ਵੈਸੇ ਬਣਾਇਆ ਹੋਇਆ ਤੇ ਬਹੁਤ ਘੈਂਟ ਚੀਜ਼ ਬਣਾਈ ਹੈ। ਦੇਖਿਓ, ਪਾਰਕ ਬੈਠਣ ਵਾਸਤੇ ਵੀ ਹੈ, ਹਰੇਕ ਚੀਜ਼ ਸੁਸ਼ੋਭਿਤ ਹੈ। ਦੇਖਿਓ, ਹਰੇਕ ਚੀਜ਼ ਫੁੱਲ ਘੈਂਟ ਵਿਊ ਆ। ਦੇਖੋ, ਸਮਾਂ ਲੱਗਾ ਤੁਹਾਡਾ ਇਸ ਰਸਤੇ ਵਿੱਚੋਂ ਲੰਘਣ ਦਾ, ਜੇ ਤੁਹਾਡੇ ਕੋਲ ਸਮਾਂ ਹੋਇਆ ਤਾਂ ਤੇ ਜ਼ਰੂਰ ਆਇਓ ਇਸ ਜਗ੍ਹਾ ਤੇ। ਅਸੀਂ ਗਏ ਸੀ, ਉੱਥੇ ਟਿਕਟ ਲੱਗਦੀ ਆ ਸਾਡੀ, ਉਹ ਕਹਿੰਦੇ ਵੀ ਤੁਹਾਡਾ ਤਕਰੀਬਨ 17 ਮਿੰਟ ਦਾ ਸਮਾਂ ਹੋਏਗਾ ਵੀਡੀਓ ਦਾ, ਜੇ ਤੁਸੀਂ ਦੇਖਣਾ ਚਾਹੁੰਦੇ। ਵੈਸੇ ਤਾਂ 3.5 ਘੰਟੇ ਕਹਿੰਦੇ ਸੀਗੇ, 2.5 ਘੰਟੇ, 2.5 ਘੰਟੇ ਕਹਿੰਦੇ ਸੀਗੇ ਜੇ ਵੀਡੀਓ ਤੁਸੀਂ ਦੇਖਣੀ ਆ ਤਾਂ। ਅੰਦਰ ਵੀਡੀਓ ਵੀ ਦਿਖਾਉਂਦੇ ਨੇ ਇੱਧਰਲੀ ਸਾਈਡ ਤੇ। ਅਸੀਂ ਗਏ ਹੀ ਨਹੀਂ ਹੈਗੇ। ਕਿਉਂ? ਕਿਉਂਕਿ ਸਮਾਂ ਥੋੜ੍ਹਾ ਵਾ, ਸੀਮਤ ਆ, ਜਾ ਕੇ ਨਿਤਨੇਮ ਅਸੀਂ ਕਰਨਾ ਕੂਮ ਕਲਾਂ। ਤੇ ਅਸੀਂ ਕਿਹਾ ਵੀ ਅਸੀਂ ਫਿਰ ਵਾਹਿਗੁਰੂ ਨੇ ਕਦੇ ਸਮਾਂ ਬਖਸ਼ਿਆ ਅਸੀਂ ਆਵਾਂਗੇ, ਹੈ ਨਾ। ਪੰਜਾਂ ਪਿਆਰਿਆਂ ਦੇ ਇਹ ਦ੍ਰਿਸ਼ ਬਣਾਏ ਹੋਏ ਨੇ ਪੰਜਾਂ ਪਿਆਰਿਆਂ ਦੀ ਯਾਦ ਵਿੱਚ। ਦੇਖੋ, ਪੰਜ ਘੋੜੇ, ਵਾਹ ਜੀ ਵਾਹ, ਬਹੁਤ ਸੋਹਣਾ। ਇੱਧਰ ਦੇਖੋ, ਇੱਥੇ ਵੀਡੀਓ ਦਿਖਾਉਂਦੇ ਨੇ ਇਸ ਅੰਦਰ। ਸਮਾਂ ਥੋੜ੍ਹਾ ਸੀ, ਅਸੀਂ ਗਏ ਨਹੀਂ ਹੈਗੇ। ਦੇਖੋ ਵਿਊ ਦੇਖੋ, ਕਿਵੇਂ ਲੱਗਾ ਦੇਖ ਕੇ ਤੁਹਾਨੂੰ?
ਵਧੀਆ।
ਵਧੀਆ ਲੱਗਾ?
ਹਾਂਜੀ।
ਕਹਿੰਦੇ ਸੋਹਣਾ ਲੱਗਾ। ਚਲੋ ਜੀ, ਠੀਕ ਆ ਜੀ, ਅਸੀਂ ਸਾਰਾ ਹੀ ਇਹ ਦੇਖ ਲਿਆ, ਬਹੁਤ ਸੋਹਣਾ ਵਾ। ਤੁਸੀਂ ਵੀ ਆਇਓ ਜੇ ਸਮਾਂ ਲੱਗਾ ਤਾਂ। ਓਕੇ ਜੀ, ਇਹਦੇ ਨਾਲ ਹੀ ਸਾਡਾ ਇਹ ਵਲੋਗ ਖਤਮ। ਕਦੇ ਸਮਾਂ ਲੱਗਿਆ ਤੇ ਆ ਨਹਿਰ ਉੱਤੇ ਹੀ ਬਣਿਆ ਹੋਇਆ ਦੇਖੋ, ਦਾਸਤਾਨ ਏ ਸ਼ਹਾਦਤ, ਤੇ ਚਮਕੌਰ ਸਾਹਿਬ ਦੇ ਬਿਲਕੁਲ ਨਜ਼ਦੀਕ ਇਹ ਬਣਿਆ ਹੋਇਆ। ਆ ਰੋਡ ਆ ਨਹਿਰ ਉੱਤੇ, ਜਿਹੜੀ ਕਟਾਣਾ ਸਾਹਿਬ ਵਾਲੀ ਨਹਿਰ ਆ, ਦੋਰਾਹੇ ਵਾਲੀ, ਬਣਿਆ ਹੋਇਆ ਸਾਰਾ। ਓਕੇ ਜੀ, ਜੇ ਤੁਹਾਨੂੰ ਸਾਡਾ ਇਹ ਵਲੋਗ ਵਧੀਆ ਲੱਗਾ, ਓਕੇ ਕਰ ਦਿਓ, ਕਮੈਂਟ ਕਰ ਦਿਓ ਸੋਹਣੇ ਸੋਹਣੇ, ਤੇ ਗਾਹਾਂ ਅਸੀਂ ਹੋਰ ਵਧੀਆ ਵਲੋਗ ਇਸੇ ਤਰ੍ਹਾਂ ਤੁਹਾਡੇ ਤੇ ਲੈ ਕੇ ਆਵਾਂਗੇ।